ਸ਼ਹਿਰ ਭਰ ਦੇ ਵਿੱਚ ਚੱਲ ਰਹੇ ਮੈਗਾ ਸਫਾਈ ਮੁਹਿੰਮ ਨੂੰ ਅੱਗੇ ਵਧਾਉਂਦਿਆਂ ਪੰਜਾਬ ਦੇ ਮਕਾਨ ਉਸਾਰੀ ਤੇ ਸ਼ਹਿਰੀ ਵਿਕਾਸ ਮੰਤਰੀ ਹਰਦੀਪ ਸਿੰਘ ਮੁੰਡੀਆਂ, ਜਿਨ੍ਹਾਂ ਨੇ ਬੁੱਧਵਾਰ ਨੂੰ ਅਰਬਨ ਅਸਟੇਟ ਜਮਾਲਪੁਰ ਦੇ ਵਿੱਚ ਸਫਾਈ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ, ਤਾਂ ਕੈਬਨਿਟ ਮੰਤਰੀ ਮੁੰਡੀਆਂ ਨੇ ਸ਼ਹਿਰ ਨੂੰ ਸਾਫ਼ ਰੱਖਣ ਦੇ ਲਈ ਸਫਾਈ ਕਰਮਚਾਰੀਆਂ ਦੀ ਸਖਤ ਮਿਹਨਤ ਦੀ ਸ਼ਲਾਘਾ ਕੀਤੀ ਹੈ ਤੇ ਨਿਵਾਸੀਆਂ ਤੋਂ ਫੀਡਬੈਕ ਵੀ ਲਿਆ। ਤੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਦਾ ਇਹ ਕਹਿਣਾ ਹੈ ਕਿ ਇਹ ਸਫਾਈ ਅਭਿਆਨ ਅੱਗੇ ਵੀ ਜਾਰੀ ਰਹੇਗਾ ਤੇ ਮਹਾਨਗਰ ਨੂੰ ਕਲੀਨ ਤੇ ਗ੍ਰੀਨ ਬਣਾਇਆ ਜਾਵੇਗਾ।
ਸਤਿ ਸ਼੍ਰੀ ਅਕਾਲ ਜੀ, ਅੱਜ ਦੇ ਸਫਾਈ ਅਭਿਆਨ ਬਾਰੇ।
ਅੱਜ ਜਿਹੜਾ ਕਾਫੀ ਦਿਨਾਂ ਤੋਂ ਜਿਹੜਾ ਸਫਾਈ ਅਭਿਆਨ ਚੱਲ ਰਿਹਾ ਲੁਧਿਆਣਾ ਸ਼ਹਿਰ 'ਚ, ਪੂਰੇ ਪੰਜਾਬ 'ਚ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਹੁਕਮਾਂ ਅਨੁਸਾਰ ਹਰ ਰੋਜ਼ ਸਵੇਰੇ ਸੱਤ ਵਜੇ ਤੋਂ ਲੈ ਕੇ ਗਿਆਰਾਂ ਬਾਰਾਂ ਵਜੇ ਤੱਕ ਜਿਹੜਾ ਸਫਾਈ ਅਭਿਆਨ ਚੱਲਦਾ। ਸਾਡੇ ਸਫਾਈ ਸੇਵਕ ਭੈਣ ਭਰਾ, ਅਫਸਰ ਸਾਹਿਬਾਨ ਸਾਰੇ ਨਾਲ ਆ ਕੇ ਸਵੇਰੇ ਸਵੇਰੇ ਇਹਨਾਂ ਨੂੰ, ਭਰਾਵਾਂ ਨੂੰ, ਭੈਣਾਂ ਨੂੰ, ਸਫਾਈ ਸੇਵਕਾਂ ਨੂੰ ਔਰ ਮੁਹੱਲਾ ਨਿਵਾਸੀ ਨਾਲ ਲੱਗ ਕੇ ਹਰ ਗਲੀ, ਹਰ ਜਿਹੜਾ ਬਾਜ਼ਾਰ ਦੀ, ਮਾਰਕੀਟ ਦੀ ਗਲੀ ਕਰਵਾ ਕਰਵਾਉਂਦੇ ਸਫਾਈਆਂ। ਸੋ ਅੱਜ ਅਰਬਨ ਅਸਟੇਟ ਪਹੁੰਚੇ ਆ। ਸੋ ਸਾਰਾ ਅਰਬਨ ਅਸਟੇਟ ਦੇ ਵਾਸੀ ਬਹੁਤ ਜ਼ਿਆਦਾ ਖੁਸ਼ ਨੇ। ਸੋ ਸਤਿਕਾਰਯੋਗ ਅੰਕਲ ਸਾਡੀ ਪੂਰੀ ਕਮੇਟੀ ਜਿਹੜੀ ਕਮੇਟੀ ਦੇ ਪ੍ਰਧਾਨ ਨੇ ਬਾਂਸਲ ਸਾਹਿਬ, ਇਹ ਵੀ ਸਵੇਰ ਦੇ ਹੀ ਨਾਲ ਲੱਗੇ ਹੋਏ ਨੇ ਤੇ ਬਜ਼ੁਰਗ ਇੰਨੀ ਸੇਵਾ ਕਰਦੇ ਹੋਏ ਮੁਹੱਲਾ ਨਿਵਾਸੀਆਂ ਦੀ। ਸੋ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ, ਪ੍ਰਸ਼ਾਸਨ ਦਾ ਧੰਨਵਾਦ ਕਰਦਾ, ਜਿਹੜੇ ਅਫਸਰ ਸਾਹਿਬਾਨ ਸਵੇਰੇ ਇੰਨੀ ਜਲਦੀ ਉੱਠ ਕੇ ਆ ਕੇ ਸਾਰੇ ਪ੍ਰਸ਼- ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਨਾਲ ਲੈ ਕੇ ਜਿਹੜੀ ਹੈ ਇਹ ਸੇਵਾ ਨਿਭਾ ਰਹੇ ਨੇ। ਸੋ ਅਸੀਂ ਇਹ ਸੇਵਾ ਕੰਟੀਨਿਊ ਇਸੇ ਤਰ੍ਹਾਂ ਹੀ ਜਿਹੜੀ ਹੈ ਚੱਲਦੀ ਰਹੂਗੀ। ਲੁਧਿਆਣਾ ਕਲੀਨ ਐਂਡ ਗ੍ਰੀਨ ਜ਼ਰੂਰ ਬਣਾਵਾਂਗੇ।
ਮੈਂ ਰਜਿੰਦਰ ਬਾਂਸਲ, ਮੈਂ ਟ੍ਰੇਜ਼ਰਰ ਹਾਂ ਆਪਣੀ ਸੁਸਾਇਟੀ ਦਾ ਤੇ ਮੈਂ ਪਹਿਲੀ ਦਫਾ ਜ਼ਿੰਦਗੀ 'ਚ ਇਸ ਤਰ੍ਹਾਂ ਮਿ- ਇਹਦੇ ਇਸ ਤਰ੍ਹਾਂ ਦਾ ਮਿਸ਼ਨ ਦੇਖਿਆ ਸਫਾਈ ਅਭਿਆਨ, ਤੇ ਪਹਿਲੀ ਦਫਾ ਇਸ ਤਰ੍ਹਾਂ ਦੇ ਮਿਨਿਸਟਰ ਜਿਹੜੇ ਮੈਨੂੰ ਅੰਕਲ ਕਹਿ ਕੇ ਬੁਲਾਉਂਦੇ ਆ, ਮੈਨੂੰ ਬੜੀ ਖੁਸ਼ੀ ਹੁੰਦੀ ਹੈ, ਬੜਾ ਹੌਸਲਾ ਜਿਹਾ ਹੁੰਦਾ ਹੈ ਵੀ ਇਹ ਵਾਕਈ ਜੇ ਅਡਾਪਟਡ ਪੁੱਤ ਜਿਸ ਤਰ੍ਹਾਂ ਹੁੰਦਾ ਨਾ, ਮੈਨੂੰ ਉਸ ਤਰ੍ਹਾਂ ਮਹਿਸੂਸ ਹੋ ਰਿਹਾ ਹੈ। ਤਾਂ ਮੈਨੂੰ ਬੜੀ ਖੁਸ਼ੀ ਹੈ। ਮੈਨੂੰ ਇਹ ਜਿਹੜੇ ਸਫਾਈ ਇਹਦਾ ਇਸ ਤਰ੍ਹਾਂ ਹੀ ਚੱਲਦਾ ਰਹੂਗਾ ਤੇ ਮੈਨੂੰ ਪੂਰਾ ਭਰੋਸਾ ਹੈ ਇਹਨਾਂ ਦੀ ਗੱਲਬਾਤ ਤੇ ਵੀ ਸਾਡੇ ਜਦ ਵੀ ਕੋਈ ਕੰਮ ਅੜਦਾ ਤਾਂ ਹੋਰ ਆਂਦਾ ਤਾਂ ਇਦਾਂ ਲੀਗਲੀ ਕੰਮ ਅਸੀਂ ਕਰਾਉਂਦੇ ਹਾਂ, ਅਸੀਂ ਕੋਈ ਪਰਸਨਲ ਕੋਈ ਕੰਮ ਕਰਾਉਂਦੇ ਨਹੀਂ। ਮਹੱਲੇ ਦਾ ਕੰਮ ਜਿਹੜਾ ਸਾਡੇ ਕਲੋਨੀ ਦਾ ਕੰਮ ਹੈ, ਹੁੰਦਾ ਰਹੂਗਾ। ਮੈਨੂੰ ਇਹਨਾਂ ਦਾ ਪੂਰਾ ਭਰੋਸਾ ਹੈ।
ਇੱਦਾਂ ਹੁੰਦਾ ਰਹੂ ਅੰਕਲ, ਇੱਦਾਂ।
ਸ਼ਹਿਰ ਭਰ ਦੇ ਵਿੱਚ ਚੱਲ ਰਹੇ ਮੈਗਾ ਸਫਾਈ ਮੁਹਿੰਮ ਨੂੰ ਅੱਗੇ ਵਧਾਉਂਦਿਆਂ ਪੰਜਾਬ ਦੇ ਮਕਾਨ ਉਸਾਰੀ ਤੇ ਸ਼ਹਿਰੀ ਵਿਕਾਸ ਮੰਤਰੀ ਹਰਦੀਪ ਸਿੰਘ ਮੁੰਡੀਆਂ, ਜਿਨ੍ਹਾਂ ਨੇ ਬੁੱਧਵਾਰ ਨੂੰ ਅਰਬਨ ਅਸਟੇਟ ਜਮਾਲਪੁਰ ਦੇ ਵਿੱਚ ਸਫਾਈ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ, ਤਾਂ ਕੈਬਨਿਟ ਮੰਤਰੀ ਮੁੰਡੀਆਂ ਨੇ ਸ਼ਹਿਰ ਨੂੰ ਸਾਫ਼ ਰੱਖਣ ਦੇ ਲਈ ਸਫਾਈ ਕਰਮਚਾਰੀਆਂ ਦੀ ਸਖਤ ਮਿਹਨਤ ਦੀ ਸ਼ਲਾਘਾ ਕੀਤੀ ਹੈ ਤੇ ਨਿਵਾਸੀਆਂ ਤੋਂ ਫੀਡਬੈਕ ਵੀ ਲਿਆ। ਤੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਦਾ ਇਹ ਕਹਿਣਾ ਹੈ ਕਿ ਇਹ ਸਫਾਈ ਅਭਿਆਨ ਅੱਗੇ ਵੀ ਜਾਰੀ ਰਹੇਗਾ ਤੇ ਮਹਾਨਗਰ ਨੂੰ ਕਲੀਨ ਤੇ ਗ੍ਰੀਨ ਬਣਾਇਆ ਜਾਵੇਗਾ।
ਸਤਿ ਸ਼੍ਰੀ ਅਕਾਲ ਜੀ, ਅੱਜ ਦੇ ਸਫਾਈ ਅਭਿਆਨ ਬਾਰੇ।
ਅੱਜ ਜਿਹੜਾ ਕਾਫੀ ਦਿਨਾਂ ਤੋਂ ਜਿਹੜਾ ਸਫਾਈ ਅਭਿਆਨ ਚੱਲ ਰਿਹਾ ਲੁਧਿਆਣਾ ਸ਼ਹਿਰ 'ਚ, ਪੂਰੇ ਪੰਜਾਬ 'ਚ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਹੁਕਮਾਂ ਅਨੁਸਾਰ ਹਰ ਰੋਜ਼ ਸਵੇਰੇ ਸੱਤ ਵਜੇ ਤੋਂ ਲੈ ਕੇ ਗਿਆਰਾਂ ਬਾਰਾਂ ਵਜੇ ਤੱਕ ਜਿਹੜਾ ਸਫਾਈ ਅਭਿਆਨ ਚੱਲਦਾ। ਸਾਡੇ ਸਫਾਈ ਸੇਵਕ ਭੈਣ ਭਰਾ, ਅਫਸਰ ਸਾਹਿਬਾਨ ਸਾਰੇ ਨਾਲ ਆ ਕੇ ਸਵੇਰੇ ਸਵੇਰੇ ਇਹਨਾਂ ਨੂੰ, ਭਰਾਵਾਂ ਨੂੰ, ਭੈਣਾਂ ਨੂੰ, ਸਫਾਈ ਸੇਵਕਾਂ ਨੂੰ ਔਰ ਮੁਹੱਲਾ ਨਿਵਾਸੀ ਨਾਲ ਲੱਗ ਕੇ ਹਰ ਗਲੀ, ਹਰ ਜਿਹੜਾ ਬਾਜ਼ਾਰ ਦੀ ਮਾਰਕੀਟ ਦੀ ਗਲੀਆਂ ਕਰਵਾ- ਕਰਵਾਉਂਦੇ ਸਫਾਈਆਂ। ਸੋ ਅੱਜ ਅਰਬਨ ਸਟੇਟ 'ਚ ਪਹੁੰਚੇ ਆ। ਸੋ ਸਾਰਾ ਅਰਬਨ ਸਟੇਟ ਦੇ ਵਾਸੀ ਬਹੁਤ ਜ਼ਿਆਦਾ ਖੁਸ਼ ਨੇ। ਸੋ ਸਤਿਕਾਰਯੋਗ ਅੰਕਲ ਸਾਡੀ ਪੂਰੀ ਕਮੇਟੀ ਜਿਹੜੀ ਕਮੇਟੀ ਦੇ ਪ੍ਰਧਾਨ ਨੇ ਬਾਂਸਲ ਸਾਹਿਬ, ਇਹ ਵੀ ਸਵੇਰ ਦੇ ਹੀ ਨਾਲ ਲੱਗੇ ਹੋਏ ਨੇ ਤੇ ਬਜ਼ੁਰਗ ਇੰਨੀ ਸੇਵਾ ਕਰਦੇ ਹੋਏ ਮਹੱਲਾ ਨਿਵਾਸੀਆਂ ਦੀ। ਸੋ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ, ਪ੍ਰਸ਼ਾਸਨ ਦਾ ਧੰਨਵਾਦ ਕਰਦਾ, ਜਿਹੜੇ ਅਫਸਰ ਸਾਹਿਬਾਨ ਸਵੇਰੇ ਇੰਨੀ ਜਲਦੀ ਉੱਠ ਕੇ ਆ ਕੇ ਸਾਰੇ ਪ੍ਰਸ਼- ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਨਾਲ ਲੈ ਕੇ ਜਿਹੜੀ ਹੈ ਇਹ ਸੇਵਾ ਨਿਭਾ ਰਹੇ ਨੇ। ਸੋ ਅਸੀਂ ਇਹ ਸੇਵਾ ਕੰਟੀਨਿਊ ਇਸੇ ਤਰ੍ਹਾਂ ਹੀ ਜਿਹੜੀ ਹੈ ਚੱਲਦੀ ਰਹੂਗੀ। ਲੁਧਿਆਣਾ ਕਲੀਨ ਐਂਡ ਗ੍ਰੀਨ ਜ਼ਰੂਰ ਬਣਾਵਾਂਗੇ।
ਮੈਂ ਰਜਿੰਦਰ ਬਾਂਸਲ, ਮੈਂ ਟ੍ਰੇਜ਼ਰਰ ਹਾਂ ਆਪਣੀ ਸੁਸਾਇਟੀ ਦਾ ਤੇ ਮੈਂ ਪਹਿਲੀ ਦਫਾ ਜ਼ਿੰਦਗੀ 'ਚ ਇਸ ਤਰ੍ਹਾਂ ਵੀ ਇਹਦੇ ਇਸ ਤਰ੍ਹਾਂ ਦਾ ਮਿਸ਼ਨ ਦੇਖਿਆ ਸਫਾਈ ਅਭਿਆਨ, ਤੇ ਪਹਿਲੀ ਦਫਾ ਇਸ ਤਰ੍ਹਾਂ ਦੇ ਮਿਨਿਸਟਰ ਜਿਹੜੇ ਮੈਨੂੰ ਅੰਕਲ ਕਹਿ ਕੇ ਬੁਲਾਉਂਦੇ ਆ, ਮੈਨੂੰ ਬੜੀ ਖੁਸ਼ੀ ਹੁੰਦੀ ਹੈ, ਬੜਾ ਹੌਸਲਾ ਜਿਹਾ ਹੁੰਦਾ ਹੈ ਵੀ ਇਹ ਵਾਕਈ ਜੇ ਅਡਾਪਟਡ ਪੁੱਤ ਜਿਸ ਤਰ੍ਹਾਂ ਹੁੰਦਾ ਨਾ, ਮੈਨੂੰ ਉਸ ਤਰ੍ਹਾਂ ਮਹਿਸੂਸ ਹੋ ਰਿਹਾ ਹੈ। ਤਾਂ ਮੈਨੂੰ ਬੜੀ ਖੁਸ਼ੀ ਹੈ। ਮੈਨੂੰ ਇਹ ਜਿਹੜੇ ਸਫਾਈ ਇਹਦਾ ਇਸ ਤਰ੍ਹਾਂ ਹੀ ਚੱਲਦਾ ਰਹੂਗਾ ਤੇ ਮੈਨੂੰ ਪੂਰਾ ਭਰੋਸਾ ਇਹਨਾਂ ਦੀ ਗੱਲਬਾਤ ਤੇ ਵੀ ਸਾਡੇ ਜਦ ਵੀ ਕੋਈ ਕੰਮ ਅੜਦਾ ਤਾਂ ਹੋਰ ਆਂਦਾ ਤਾਂ ਇਦਾਂ ਲੀਗਲੀ ਕੰਮ ਅਸੀਂ ਕਰਾਉਂਦੇ ਹਾਂ, ਅਸੀਂ ਕੋਈ ਪਰਸਨਲ ਕੋਈ ਕੰਮ ਕਰਾਉਂਦੇ ਨਹੀਂ। ਮਹੱਲੇ ਦਾ ਕੰਮ ਜਿਹੜਾ ਸਾਡੇ ਕਲੋਨੀ ਦਾ ਕੰਮ ਹੈ, ਹੁੰਦਾ ਰਹੂਗਾ। ਮੈਨੂੰ ਇਹਨਾਂ ਦਾ ਪੂਰਾ ਭਰੋਸਾ ਹੈ।
ਇੱਦਾਂ ਹੀ ਹੁੰਦਾ ਰਹੂਗਾ ਅੰਕਲ, ਇੱਦਾਂ।